ਅਸੀਂ ਇੰਨਾ ਵੇਖ ਲਿਆ, ਪਹਿਲਾਂ ਮੇਰਾ ਬੰਦਾ ਡਾਊਨ ਰਿਹਾ 2-3 ਸਾਲ। ਇਹਨੂੰ ਟੀਬੀ ਦੀ ਸ਼ਿਕਾਇਤ ਸੀ, ਸ਼ੂਗਰ ਦੀ ਸ਼ਿਕਾਇਤ ਸੀ। ਇਹ ਕਮਰਾ ਮੈਂ ਪਾ ਨਹੀਂ ਰਹੀ। ਪਟਵਾਰੀ ਨੇ ਨਾਂ ਵੇਖਿਆ, ਆਂਹਦੇ ਵੀਰਪਾਲ ਤੇਰਾ ਰਿਪੋਰਟ ਦੇ ਵਿੱਚ ਨਾਂ ਆ ਗਿਆ ਤੇ ਵੀ ਤੇਰਾ ਕਮਰਾ ਆ ਜਾਊਗਾ। ਇਹ ਤੋਂ ਬਾਅਦ ਮੁੜ ਕੇ ਲਿਸਟਾਂ ਹੀ ਇੱਥੇ ਆ ਗਈਆਂ ਪੰਚਾਇਤ ਦੇ ਕੋਲੇ ਤੇ ਪੰਜ ਘਰ ਪਾਤੇ ਪਹਿਲਾਂ, ਮੁੜ ਕੇ ਛੇਵਾਂ ਨੰਬਰ ਮੇਰਾ ਸੀਗਾ। ਮੇਰੀ ਛੱਤ ਡਿੱਗੀ ਆ, ਫਿਰ ਮੈਂ ਕਿਤੇ ਨਾ ਕਿਤੇ ਤਾਂ ਸਮਾਨ ਰੱਖਣਾ ਸੀ। ਮੇਰੀ ਗੁੱਡੀ ਦਾ ਸਮਾਨ ਦਾਜ ਸੀਗਾ ਦੇਣ ਵਾਲਾ, ਪੇਟੀ ਲਈ ਸੀ, ਪੇਟੀ ਉਹ ਟੁੱਟੀ ਪਈ ਆ। ਕਾਫੀ ਸਮਾਨ ਖਰਾਬ ਹੋ ਗਿਆ ਸੀ। 3 ਸਾਲ ਮੈਂ ਪੂਰਾ ਘੋਲ ਸਾਡਾ ਬਿਮਾਰੀ ਦੇ ਨਾਲ ਹੀ ਹੋਇਆ। ਬਸ ਇਹ ਤੋਂ ਬਾਅਦ ਤਾਂ ਕਿਸੇ ਨੇ ਇਨਕੁਆਰੀ ਵੀ ਨਹੀਂ ਕੀਤੀ ਵੀ ਕੀ ਤੇਰੇ ਨਾਲ ਹੋਇਆ ਤੇ ਕੀ ਬੀਤਿਆ ਤੇਰੇ ਨਾਲ। ਤੇ ਬਸ ਇਹੀ ਕਹਿ ਦਿੰਦੇ ਆ, ਤੂੰ ਮੁੰਡਿਆਂ ਨਾਲ ਰਹਿ ਰਹੀ ਆ। ਮੈਂ ਸਮਾਨ ਤਾਂ ਮੇਰਾ ਉੱਥੇ ਬਾਹਰ ਦਾ ਬਾਹਰ ਹੀ ਪਿਆ ਸੀ, ਪੈਣ ਨੂੰ ਤਾਂ ਛੱਤ ਤੇ ਜਵਾਕਾਂ ਕੋਲੇ ਵਿਚਾਰੇ ਨੇ ਕਮਰਾ ਦਿੱਤਾ। ਨਹੀਂ ਮਤਾ ਹਾਂ, ਪਿੱਛੋਂ ਲਿਖ ਕੇ ਲੈ ਕੇ ਗਏ ਆ, ਗ੍ਰਾਮ ਸੇਵਕ ਆਇਆ ਸੀ, ਦੋ ਜਣੇ ਸਾਡੇ ਇੱਥੇ ਮੇਰੀ ਫੋਟੋ ਕਰਕੇ ਲੈ ਕੇ ਗਏ ਆ ਵੀ ਕਮਰੇ ਤੇਰੇ ਆ ਜਾਣਾ, ਤੇਰਾ ਕਮਰਾ ਡਿੱਗਿਆ ਪਿਆ ਵੀ। ਪਿੱਛੋਂ ਜਦੋਂ ਲੋਕਡਾਊਨ ਜਿਹਦੇ ਵਿੱਚ ਮੀਂਹ ਜਾਂ ਗਾਂਹ ਆ ਗਿਆ ਸੀ, ਉਦੋਂ ਦੀ ਛੱਤ ਡਿੱਗੀ ਵੀ ਆ, ਉਦੋਂ ਬਾਅਦ ਆਏ ਸੀ।
ਜੇਕਰ ਸ਼ਾਮ ਨੂੰ ਤੁਸੀਂ ਥੱਕ ਟੁੱਟ ਕੇ ਮੰਜੇ ਦੇ ਉੱਤੇ ਪੈਂਦੇ ਹੋ ਤਾਂ ਮੰਜੇ ਦੇ ਉੱਤੇ ਪੈਣ ਸਾਰ ਆ ਜਿਹੜਾ ਤੁਹਾਨੂੰ ਬਹੁਤ ਸਾਰੇ ਲੋਕਾਂ ਨੂੰ ਆ ਜਿਹੜਾ ਕਿਤੇ ਨਾ ਕਿਤੇ ਉੱਪਰ ਲੈਂਟਰ ਦਿਸ ਰਿਹਾ ਹੋਊਗਾ ਜਾਂ ਕੁਝ ਹੋਰ ਗਰੀਬ ਘਰ ਹੈਗੇ ਆ, ਉਹਨਾਂ ਨੂੰ ਬਾਲੇ ਵਾਲੀਆਂ ਛੱਤਾਂ ਦਿਸ ਰਹੀਆਂ ਹੋਣਗੀਆਂ। ਪਰ ਅੱਜ ਜਿਸ ਪਰਿਵਾਰ ਦੇ ਕੋਲ ਅਸੀਂ ਪਹੁੰਚੇ ਹੋਏ ਆ ਤੇ ਤਰਾਸਦੀ ਇਹ ਹੈਗੀ ਆ ਕਿ ਜੇਕਰ ਉਸ ਕਮਰੇ ਦੇ ਵਿੱਚ ਪਈਏ ਤਾਂ ਕਮਰੇ ਦੇ ਵਿੱਚ ਜਦੋਂ ਤਾਂਹ ਨੂੰ ਝਾਕੀਦਾ ਤਾਂ ਨਾ ਤਾਂ ਲੈਂਟਰ ਦਿਸਦਾ, ਨਾ ਡਾਟ ਦਿਸਦੀ ਆ ਤੇ ਨਾ ਹੀ ਆ ਜਿਹੜਾ ਕੋਈ ਟੈਲ ਬੱਤਾ ਦਿਖਦਾ ਤੇ ਇੱਥੋਂ ਤੀਕ ਆ ਕਿ ਕਾਨੇ ਵਾਲੀ ਛੱਤ ਵੀ ਨਹੀਂ ਦਿਖਦੀ ਗੀ। ਸਿੱਧਾ ਅਸਮਾਨ ਦਿਸਦਾ, ਤਾਰੇ ਦਿਖਦੇ ਆ, ਚੰਦ ਦਿਖਦਾ ਹੈਗਾ। ਬਹੁਤ ਸਾਰੇ ਲੋਕਾਂ ਦੀ ਇਹ ਹੋਣੀ ਆ ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਅਸੀਂ ਆਪਣੇ ਕੈਮਰੇ ਦੇ ਜ਼ਰੀਏ ਜਿਹੜਾ ਲੋਕਾਂ ਦੀ ਉਹ ਸੱਚਾਈ ਸਰਕਾਰਾਂ ਸਾਹਮਣੇ ਤੇ ਹੋਰ ਸਾਡੇ ਲੋਕਾਂ ਦੇ ਸਾਹਮਣੇ ਰੱਖੀਏ ਤਾਂ ਕਿ ਕਿਤੇ ਨਾ ਕਿਤੇ ਇਸ ਤਬਕੇ ਦੀ ਹੈ ਜਿਹੜੀ ਉਹ ਬਾਂਹ ਫੜੀ ਜਾਵੇ। ਬੇਸ਼ੱਕ ਲੰਬੇ ਸਮੇਂ ਤੋਂ ਸਰਕਾਰਾਂ ਕਈ ਸਕੀਮਾਂ ਜਿਹੜੀਆਂ ਉਹ ਚਲਾਉਂਦੀਆਂ ਰਹੀਆਂ ਤੇ ਉਹਨਾਂ ਸਕੀਮਾਂ ਦੇ ਤਹਿਤ ਆ ਜਿਹੜੀ ਮਜ਼ਦੂਰਾਂ ਨੂੰ, ਜੋ ਸਾਡਾ ਐਸਸੀ ਤਬਕਾ ਹੈਗਾ ਜਾਂ ਜੋ ਲੋੜਵੰਦ ਤਬਕਾ ਹੈਗਾ, ਉਹਨਾਂ ਨੂੰ ਮਕਾਨ ਬਣਾ ਕੇ ਦੇਣ ਦੇ ਲਈ ਹੈ ਜਿਹੜਾ ਪਹਿਲਾਂ ਇੰਦਰਾ ਆਵਾਸ ਯੋਜਨਾ ਚੱਲਦੀ ਸੀ, ਫਿਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਚੱਲੀ, ਪਰ ਹਜੇ ਵੀ ਆ ਜਿਹੜਾ ਜੋ ਟਾਰਗੇਟ ਮਿੱਥਿਆ ਗਿਆ ਸੀਗਾ, ਉਸ ਟਾਰਗੇਟ ਦੇ ਉੱਤੇ ਆ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੀ ਨਹੀਂ ਪਹੁੰਚੀ। ਪਿਛਲੇ ਸਮੇਂ ਦੌਰਾਨ ਰਿਪੋਰਟਾਂ ਵੀ ਆਈਆਂ। ਸਾਡੇ ਨਾਲ ਇਸ ਪਰਿਵਾਰ ਤੋਂ ਅਸੀਂ ਬੱਗਿਆਣੇ ਬੈਠੇ ਹੋਏ ਆ, ਬੀਬੀ ਜੀ ਮੌਜੂਦ ਨੇ। ਬੀਬੀ ਜੀ, ਸਵਾਗਤ ਹੈ ਜੀ ਪਹਿਲਾਂ ਤਾਂ।
ਪਹਿਲਾਂ ਤਾਂ ਵੀਰ ਜੀ ਤੁਹਾਡਾ ਧੰਨਵਾਦ ਜਿਹੜੇ ਇੱਥੇ ਆਏ ਸਾਡੀ ਖਬਰ ਸੁਣਨ।
ਜੀ।
ਮੇਰਾ ਨਾਂ ਵੀਰਪਾਲ ਆ, ਪਿੰਡ ਸਾਡਾ ਬੱਗੇਆਣਾ।
ਜੀ।
ਅਸੀਂ ਇੰਨਾ ਵੇਖ ਲਿਆ, ਪਹਿਲਾਂ ਮੇਰਾ ਬੰਦਾ ਡਾਊਨ ਰਿਹਾ 2-3 ਸਾਲ। ਇਹਨੂੰ ਟੀਬੀ ਦੀ ਸ਼ਿਕਾਇਤ ਸੀਗੀ, ਸ਼ੂਗਰ ਦੀ ਸ਼ਿਕਾਇਤ ਸੀ। ਇਹ ਕਮਰਾ ਮੈਂ ਪਾ ਨਹੀਂ ਰਹੀ। ਪਹਿਲਾਂ ਮੈਨੂੰ ਆਪਦਾ ਬੰਦਾ ਬਚਾਉਣਾ ਜ਼ਰੂਰੀ ਸੀਗਾ।
ਅੱਛਾ।
ਇਹ ਤੋਂ ਬਾਅਦ ਆਂਦੇ ਜਦੋਂ ਆਏ ਸਾਡੇ ਪਟਵਾਰੀ ਆਇਆ, ਕਿਤੇ ਮੀਂਹ ਪੈਂਦਿਆਂ ਦੇ ਵਿੱਚ, ਉਦੋਂ ਮੇਰੀ ਛੱਤ ਡਿੱਗ ਪਈ ਸੀ। ਪਟਵਾਰੀ ਨੇ ਨਾ ਵੇਖਿਆ, ਆਂਹਦੇ ਵੀਰਪਾਲ ਤੇਰਾ ਰਿਪੋਰਟ ਦੇ ਵਿੱਚ ਨਾਂ ਆ ਗਿਆ ਤੇ ਵੀ ਤੇਰਾ ਕਮਰਾ ਆ ਜਾਊਗਾ। ਇਹ ਤੋਂ ਬਾਅਦ ਮੁੜ ਕੇ ਲਿਸਟਾਂ ਹੀ ਇੱਥੇ ਆ ਗਈਆਂ ਪੰਚਾਇਤ ਦੇ ਕੋਲੇ ਤੇ ਪੰਜ ਘਰ ਪਾਤੇ ਪਹਿਲਾਂ। ਮੁੜ ਕੇ ਛੇਵਾਂ ਨੰਬਰ ਮੇਰਾ ਸੀਗਾ। ਮੇਰੇ ਤੋਂ ਆਂਹਦੇ ਵੀ ਗਾਂਹ ਅੱਗੇ ਆਉਣਗੇ, ਫੇਰ ਕਮਰੇ ਫੇਰ ਪੰਜ ਆ ਗਏ। ਮੁੜ ਕੇ ਮੈਨੂੰ ਆਂਹਦੇ ਵੀ ਤੇਰਾ ਤਾਂ ਤੂੰ ਜਵਾਕਾਂ ਨਾਲ ਰਹਿ ਰਹੀ ਆ, ਯੋਗ ਨਹੀਂ ਤੇਰਾ ਕਮਰਾ ਪੈਣ ਦੇ। ਮੇਰੀ ਛੱਤ ਡਿੱਗੀ ਆ, ਫਿਰ ਮੈਂ ਕਿਤੇ ਨਾ ਕਿਤੇ ਤਾਂ ਸਮਾਨ ਰੱਖਣਾ ਸੀ। ਮੇਰੀ ਗੁੱਡੀ ਦਾ ਸਮਾਨ ਦਾਜ ਸੀਗਾ ਦੇਣ ਵਾਲਾ, ਪੇਟੀ ਲਈ ਸੀ, ਪੇਟੀ ਉਹ ਟੁੱਟੀ ਪਈ ਆ। ਕਾਫੀ ਸਮਾਨ ਖਰਾਬ ਹੋ ਗਿਆ ਸੀਗਾ।
ਜੀ। ਅੱਛਾ, ਜਿਹੜਾ ਲੜਕੀ ਨੂੰ ਦਾਜ ਦੇਣਾ ਸੀ ਉਹ ਵੀ ਖਰਾਬ ਹੋ ਗਿਆ ਬਿਨਾਂ ਛੱਤ
ਖਰਾਬ ਹੋ ਗਿਆ, ਹਾਂਜੀ ਹਾਂਜੀ। ਪੇਟੀ ਸਾਰੀ ਟੁੱਟ ਗਈ ਤੇ ਆਵੇ ਪੇਟੀ ਉਰਲੀ ਸਾਈਡ ਕੱਢਤੀ ਅਸੀਂ, ਰਸੋਈ ਦੇ ਵਿੱਚ ਕੱਢੀ ਪਈ ਹੈ। ਸਾਰਾ ਖਰਾਬ ਹੋ ਗਿਆ। ਦੁਬਾਰੇ ਮੈਂ ਕੁੜੀ ਨੂੰ ਸਮਾਨ ਦਿੱਤਾ ਜਦੋਂ ਮੇਰਾ ਬੰਦਾ ਠੀਕ ਹੋਇਆ। ਤਿੰਨ ਗੁੱਡੀਆਂ ਸੀ ਮੇਰੀਆਂ, ਸਮਾਨ ਉਹਨਾਂ ਨੂੰ ਵੀ ਜ਼ਰੂਰੀ ਸੀ ਦੇਣਾ ਤੇ ਮੈਂ ਉਹ ਦੇ ਚੁੱਕੀ ਸੀਗੀ। ਛੱਤ ਮੈਥੋਂ ਨਹੀਂ ਪਈ ਸੀ। ਸ਼ੂਗਰ ਦਾ ਮਰੀਜ਼ ਸੀ ਪਹਿਲਾਂ, ਇਹਨੂੰ ਟੀਬੀ ਰਹੀ ਆ। 3 ਸਾਲ ਮੈਂ ਪੂਰਾ ਘੋਲ ਸਾਡਾ ਬਿਮਾਰੀ ਦੇ ਨਾਲ ਹੀ ਹੋਇਆ।
ਜੀ।
ਬਸ ਇਹ ਤੋਂ ਬਾਅਦ ਤਾਂ ਕਿਸੇ ਨੇ ਇਨਕੁਆਰੀ ਵੀ ਨਹੀਂ ਕੀਤੀ ਵੀ ਕੀ ਤੇਰੇ ਨਾਲ ਹੋਇਆ ਤੇ ਕੀ ਬੀਤਿਆ ਤੇਰੇ ਨਾਲ।
ਜੀ।
ਤੇ ਬਸ ਇਹੀ ਕਹਿ ਦਿੰਦੇ ਆ, ਤੂੰ ਮੁੰਡਿਆਂ ਨਾਲ ਰਹਿ ਰਹੀ ਆ। ਮੈਂ ਤਾਂ ਸਮਾਨ ਤਾਂ ਮੇਰਾ ਉੱਥੇ ਬਾਹਰ ਦਾ ਬਾਹਰ ਹੀ ਪਿਆ ਸੀ, ਪੈਣ ਨੂੰ ਤਾਂ ਛੱਤ ਤੇ ਜਵਾਕਾਂ ਕੋਲੇ ਵਿਚਾਰੇ ਨੇ ਕਮਰਾ ਦੇਤਾ ਤੇ ਅਸੀਂ ਪੈ ਜਾਂਦੇ ਆ। ਤੇ ਬਸ ਆਹੀ ਆ, ਗ੍ਰਾਮ ਸੇਵਕ ਹੀ ਕਹਿ ਦਿੰਦਾ ਇਹ ਜਵਾਕਾਂ ਸੱਗ ਰਹਿ ਰਹੀ ਆ।
ਅੱਛਾ, ਬੱਚੇ ਕਿੰਨੇ ਆ ਤੁਹਾਡੇ?
ਮੇਰੇ ਬੱਚੇ ਤਿੰਨ ਆ, ਮੁੰਡੇ ਤਿੰਨ ਆ, ਤਿੰਨ ਗੁੱਡੀਆਂ ਮੇਰੀਆਂ।
ਅੱਛਾ, ਵਿਆਹੇ ਹੋਏ ਆ?
ਵਿਆਹੇ ਦੋ ਮੰਗੇ ਆ, ਇੱਕ ਵਿਆਹਿਆ।
ਅੱਛਾ।
ਦੋ ਅਗਲਿਆਂ ਦਾ ਕੀ ਪਤਾ ਕਦੋਂ ਅਗਲੇ ਨੇ ਵਿਆਹ ਕਹਿ ਦੇਣਾ ਤੇ ਫੇਰ ਵੀ ਸਾਨੂੰ ਪਾਉਣਾ ਤਾਂ ਪੈਣਾ ਹੀ ਆ। ਵਿਚਾਰੇ ਪਾਉਣਗੇ ਕਿਵੇਂ ਨਾ ਕਿਵੇਂ।
ਅੱਛਾ, ਤਿੰਨ ਤੁਹਾਡੇ ਲੜਕੇ ਹੈਗੇ ਆ ਤੇ ਤੁਹਾਡੇ ਕੋਲ ਟੋਟਲ ਜਗ੍ਹਾ ਕਿੰਨੀ ਆ?
ਜਗ੍ਹਾ ਸਾਡੇ ਕੋਲੇ ਹੈਗੀ ਆ, ਦੋਵਾਂ ਕੋਲੇ 4 ਮਰਲੇ ਥਾਂ ਦੀ ਆ। ਤੇ ਇੱਕ ਕੋਲੇ 2.5 ਆ ਵਿਚਾਰੇ ਕੋਲੇ, ਉਹ ਅੱਡ ਹੀ ਰਹਿ ਰਿਹਾ ਆਪਦਾ, ਉਹ ਘਰ ਉਹਦਾ ਪਰੇ ਬਾਹਰ ਬਾਹਰ, ਤੇ ਦੋ ਇੱਥੇ ਚਾਰਾਂ ਮਰਲਿਆਂ 'ਚ ਹੀ।
ਅੱਛਾ ਅੱਛਾ, ਲੰਬੇ ਸਮੇਂ ਤੋਂ ਇਹ ਵੀ ਸਰਕਾਰਾਂ ਕਹਿੰਦੀਆਂ ਹੈਗੀਆਂ, ਜਦੋਂ ਪੰਚਾਇਤ ਵੀ ਚੁਣਦੇ ਤੇ ਪੰਚਾਇਤ ਵਾਲੇ ਵੀ ਵਾਅਦਾ ਕਰਦੇ ਹੈਗੇ ਆ ਕਿ ਅਸੀਂ ਪੰਜ ਪੰਜ ਮਰਲੇ ਪਲਾਟ ਦੇਣੇ ਦੇਣੇ ਹੈਗੇ ਆ। ਤੁਹਾਡੇ ਤਿੰਨ ਬੱਚੇ ਆ ਤੇ ਤੁਹਾਨੂੰ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ 15 ਮਰਲੇ ਜਗ੍ਹਾ ਲੋੜੀਂਦੀ ਹੈਗੀ ਆ, ਤੇ ਕਿਸੇ ਨੇ ਕੋਈ ਪਲਾਟ ਦਾ ਕਿਹਾ ਨਹੀਂ ਗਾ ਵੀ ਦੇਵਾਂਗੇ?
ਨਹੀਂ ਜੀ, ਕੁਛ ਨਹੀਂ ਕਿਹਾ। ਜਿਹੜੀ ਆ ਆਈ ਆ ਆਪਣੇ ਕੋਲੇ ਗ੍ਰਾਂਟ ਕਮਰੇ ਦੀ, ਹਜੇ ਤਾਈਂ ਤਾਂ ਉਹ ਨਹੀਂ ਪਹੁੰਚੀ, ਤੇ ਉਹ ਸਾਨੂੰ ਉਮੀਦ ਅਸੀਂ ਕੀ ਕਰ ਲਾਂਗੇ ਵੀ ਸਾਨੂੰ ਪਲਾਟ ਮਿਲਣਗੇ।
ਅੱਛਾ, ਮਤਾ ਪਾਇਆ ਸੀਗਾ ਤੁਹਾਡੇ ਕਮਰਿਆਂ ਦਾ ਪਹਿਲਾਂ ਪੰਚਾਇਤ ਨੇ?
ਕਮਰੇ ਡਿੱਗੇ ਦਾ?
ਹਾਂਜੀ ਹਾਂਜੀ।
ਨਹੀਂ ਮਤਾ, ਹਾਂ, ਪਿੱਛੋਂ ਲਿਖ ਕੇ ਲੈ ਕੇ ਗਏ ਆ, ਗ੍ਰਾਮ ਸੇਵਕ ਆਇਆ ਸੀ, ਦੋ ਜਣੇ ਸਾਡੇ ਇੱਥੇ ਮੇਰੀ ਫੋਟੋ ਕਰਕੇ ਲੈ ਕੇ ਗਏ ਆ ਵੀ ਕਮਰੇ ਤੇਰੇ ਆ ਜਾਣਾ, ਤੇਰਾ ਕਮਰਾ ਡਿੱਗਿਆ ਪਿਆ ਵੀ। ਪਿੱਛੋਂ ਜਦੋਂ ਲੋਕਡਾਊਨ ਜਿਹਦੇ ਵਿੱਚ ਮੀਂਹ ਜਾਂ ਗਾਂਹ ਆ ਗਿਆ ਸੀ, ਉਦੋਂ ਦੀ ਛੱਤ ਡਿੱਗੀ ਵੀ ਆ। ਉਦੋਂ ਬਾਅਦ ਆਈ ਸੀ, ਕਰਕੇ ਗਏ ਸੀ ਸਰਵਾ ਸਾਰੇ। ਜਿਹਦੇ ਜਿਹਦੇ ਨਾਂ ਲਿਖ ਕੇ ਲੈ ਗਏ ਸੀ, ਉਹਨਾਂ ਦੇ ਕਮਰੇ ਆ ਚੁੱਕੇ ਆ, 10 ਕਮਰੇ ਪੈ ਗਏ ਆ। ਤੇ 17 ਕਮਰਿਆਂ ਦੀ ਖਣੀ 18 ਦੀ ਲਿਸਟ ਹੈਗੀ। ਵਿੱਚ ਕਈ ਲੋਕ ਲੈਟਰ ਪਾ ਵੀ ਚੁੱਕੇ ਆ ਵੀ ਜਿਹੜੇ ਯੋਗ ਨਹੀਂ ਗੇ ਉਹਨਾਂ ਨੂੰ ਯੋਗ ਕੀਤਾ ਜਾਵੇ ਤੇ ਜਿਹੜੇ ਪੈਣ ਵਾਲੇ ਉਹਨਾਂ ਨੂੰ ਤਾਂ ਮਿਲੇ।
ਜੀ। ਅੱਛਾ, ਇਹ ਦੱਸੋ ਕਿ ਕੋਈ ਇਹੋ ਜਿਹਾ ਘਰ ਵੀ ਹੈਗਾ ਜਿਹਨੂੰ ਲੋੜ ਨਹੀਂ ਸੀਗੀ, ਪਰ ਉਹਨਾਂ ਨੂੰ ਵੀ ਫੇਰ ਵੀ ਪੈਸੇ ਆ ਗਏ ਤੇ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੂੰ ਆਏ ਨਹੀਂ, ਇਸ ਤਰ੍ਹਾਂ ਦੇ ਕੋਈ ਘਰ ਹੈਗੇ?
ਹਾਂਜੀ, ਹੈਗੇ ਆ। ਆਵੇ ਇੱਥੇ ਫੋਟੋ ਹੀ ਆ ਵਿੱਚ, ਉਹ ਝੋਲੇ ਦੇ ਵਿੱਚ ਉਹ ਲੈ ਗਏ, ਲਿਆਈ ਫੜ ਕੇ ਉਹਦੇ ਕੋਲੇ ਆ। ਹਾਂਜੀ, ਵਧੀਆ ਲੈ ਆ, ਕੋਈ ਨਹੀਂ, ਫੜ ਲਿਆ।
ਬੀਬੀ, ਨਾਂ ਨਹੀਂ ਲੈਣਾ ਕਿਸੇ ਦਾ।
ਹਾਂਜੀ ਹਾਂਜੀ, ਪੈ ਚੁੱਕਿਆ ਵੀ ਪੈਣੇ ਆ, ਉਹਨਾਂ ਦੇ ਯੋਗ ਲਿਖਤੇ ਆ। ਯੋਗ ਕੀਤੇ ਪਏ, ਏਡੇ ਸੋਹਣੇ ਪਾਏ ਵੇ ਆ ਟਾਈਲਾਂ ਤੇ ਜਾਂ ਬੱਤੇ ਬੁੱਤੇ ਬਹੁਤ ਸੋਹਣੇ, ਕੱਲਾ ਕੱਲਾ ਬੰਦਾ ਉੱਥੇ ਰਹਿ ਸਕਦਾ। ਦੋ ਕਮਰੇ ਆ ਉਹਦੇ ਕੋਲੇ।
ਅੱਛਾ।
ਤੇ ਜਿਹਦੇ ਯੋਗ ਕੀਤੇ ਪਏ ਆ।
ਅੱਛਾ।
ਕਈ ਗ੍ਰਾਮ ਸੇਵਕ ਰਲ ਗਿਆ ਸੀ ਨਾਲ, ਛੱਤਾਂ ਦੇ ਆਹ ਲਵਾ ਕੇ ਟਾਈਲਾਂ ਬੱਤੇ ਤੇ ਉਹਨਾਂ ਦੇ ਲੈਟਰ ਪਵਾਉਣਾ ਸ਼ੁਰੂ ਕਰਤਾ ਉਹਨੇ।
ਅੱਛਾ, ਤੁਹਾਡੇ ਕੀ ਕਾਰਨ ਮੰਨਦੇ ਹੋ ਵੀ ਤੁਹਾਡੇ ਪੈਸੇ ਰੋਕ ਦਿੱਤੇ ਗਏ, ਜਾਂ ਕੀ ਤੁਹਾਨੂੰ ਲੱਗਦਾ ਹੈਗਾ ਕੀ ਕਾਰਨ ਹੈਗਾ?
ਕਾਰਨ ਇਹ ਵੀਰ ਜੀ ਨਰੇਗਾ ਦਾ ਕਾਰਨ ਸੀਗਾ। ਸਾਡੇ ਜਾਂਦਾ ਹੁੰਦਾ ਸੀ ਚਾਰ ਔਰਤਾਂ, ਪੰਚਾਇਤ ਨੇ ਰੱਖਿਆ ਸੀ ਐੜੀ ਤੇ ਮੁੰਡਾ ਜ਼ਿਮੀਂਦਾਰਾਂ ਦਾ, ਉਹ ਲਾਉਂਦਾ ਹੁੰਦਾ ਸੀ ਹਾਜ਼ਰੀਆਂ ਰਲ ਕੇ, ਤੇ ਦੋ ਔਰਤਾਂ ਨੂੰ ਮੋੜ ਦਿੱਤਾ ਜਾਂਦਾ ਵੀ ਤੂੰ ਘਰੇ ਜਾ, ਵੀ ਤੁਹਾਡੇ ਬੱਚੇ ਨਿੱਕੇ ਆ, ਅਸੀਂ ਹਾਜ਼ਰੀਆਂ ਦੇ ਪੈਸੇ ਵੀ ਤੁਹਾਨੂੰ ਦੇ ਦਿਆਂਗੇ, ਵੀ ਤੁਸੀਂ ਘਰੇ ਜਾ। ਲਵਾ ਲਿਆ ਕਹਿੰਦੇ ਸੀ, ਐਪ ਦੇ ਅੱਗੇ ਫੋਟੋ ਲੈ ਜਾਂਦੀ ਸੀ ਉਹਨਾਂ ਦੀ ਤੇ ਗੁਰਦੁਆਰੇ ਦੇ ਕੋਲੋਂ ਮੋੜਿਆ ਜਾਂਦਾ ਸੀ ਉਹਨਾਂ ਨੂੰ। ਅਸੀਂ ਇਸ ਗੱਲ ਦੇ ਮਗਰ ਲੱਗੇ ਰਹੇ ਵੀ ਇਹ ਕਾਹਤੋਂ ਮੋੜਦਾ, ਵੀ ਕੀ ਗੱਲ ਆ। ਜਦੋਂ ਪੈਸੇ ਆਏ 1919 ਰੁਪਈਏ ਆ ਗਏ ਉਹਨਾਂ ਦੇ ਖਾਤੇ ਦੇ ਵਿੱਚ, ਤੇ ਉਹਨੇ ਫੋਨ ਮਾਰਿਆ ਸੈਕਟਰੀ ਨੇ ਵੀ ਭਾਈ ਤੁਹਾਨੂੰ ਪੈਸੇ ਆ ਗਏ ਆ, ਤੇ ਉਹਨਾਂ ਨੇ ਵਿਚਾਰਿਆਂ ਨੇ ਲੈ ਆਂਦੇ। ਤੇ ਜਦੋਂ 1000 ਰੁਪਈਆ ਲੈ ਕੇ ਜਾਂਦਾ ਸੀ ਤੇ ਦੂਜੇ ਉਹਨਾਂ ਨੂੰ 800 ਰੁਪਈਆ ਛੱਡ ਜਾਂਦਾ। ਤੇ ਦੋ ਤਿੰਨ ਔਰਤਾਂ ਨੇ ਉਹਨੇ ਇਹੀ ਹਾਲ ਕੀਤੀ ਆ। ਤੇ ਅਸੀਂ ਕਿਹਾ ਵੀ ਕਾਹਤੋਂ ਤੂੰ ਹੈ ਕਾਹਤੋਂ ਦਿੰਦੀਆਂ ਤੁਸੀਂ ਪੈਸੇ, ਹੁਣ ਨਹੀਂ ਤੁਸੀਂ ਪੈਸੇ ਦੇਣੇ। ਬਸ ਆ ਪੈਸਿਆਂ ਪਿੱਛੇ ਰੋਕ ਇਹਨਾਂ ਨੇ ਕਰਕੇ ਤੇ ਫਿਰ ਇਹਨੇ ਕਿਹਾ ਵੀ ਮੈਨੂੰ ਨੰਗਾ ਚਿੱਟਾ ਕਰਤਾ, ਰਿਕਾਰਡ ਅੱਗੇ ਲਾਤਾ ਸੀ। ਜਦੋਂ ਸਰਪੰਚ ਦੀਆਂ ਖੁਦ ਹਾਜ਼ਰੀਆਂ ਲੱਗੀਆਂ ਸੀ, ਮੈਂਬਰਾਂ ਦੀਆਂ ਲੱਗੀਆਂ ਸੀ ਤੇ ਗਾਂਹ ਉਹਨਾਂ ਦੇ ਪਰਿਵਾਰ ਦੀਆਂ ਹਾਜ਼ਰੀਆਂ ਲੱਗੀਆਂ ਸੀ।
ਅੱਛਾ, ਤੁਸੀਂ ਕਾਰਵਾਈ ਕਰਵਾਤੀ ਸੀ?
ਹਾਂਜੀ ਹਾਂਜੀ, ਮੈਂ RTI ਪਾ ਲਿਆ ਸੀ।
ਜੀ।
RTI ਪਾ ਕੇ ਮੈਂ ਰਿਕਾਰਡ ਕਢਾ ਲਿਆ ਸੀ। ਰਿਕਾਰਡ ਕਢਾ ਕੇ ਤੇ ਬੀਡੀਓ ਕਹਿੰਦਾ ਸੀ ਵੀ ਅੱਜ ਕਰਦੇ ਸੱਦਦੇ ਆ, ਕੱਲ੍ਹ ਨੂੰ ਸੱਦਦੇ ਆ। ਐ ਸਾਨੂੰ ਗੰਧਾਲਕੇ ਦੇ ਵਿੱਚ ਕੁਛ ਨਹੀਂ ਉਹਨਾਂ ਨੇ ਕੀਤਾ, ਨਾ ਬੀਡੀਓ ਨੇ ਕੀਤਾ, ਕਿਸੇ ਨੇ ਵੀ ਨਹੀਂ ਸੁਣੀ ਸੀਗੀ।
ਅੱਛਾ, ਨਵੇਂ ਸਰਪੰਚ ਨਾਲ ਕਿੱਦਾਂ ਹੈਗੀ ਆ? ਨਵੇਂ ਸਰਪੰਚ ਦੀ ਤੁਸੀਂ ਪਹੁੰਚ ਕੀਤੀ ਹੈਗੀ?
ਹਾਂਜੀ, ਆਏ ਸੀ ਨਵਾਂ ਸਰਪੰਚ। ਨਵੇਂ ਸਰਪੰਚ ਨੇ ਮੈਨੂੰ ਆਹ ਦਿੱਤੀ ਆ ਵੀ ਆਂਦੀ ਮਾਸੀ ਤੇਰਾ ਕਮਰਾ ਤਾਂ ਯੋਗ ਨਹੀਂ, ਵੀ ਮੁੰਡਿਆਂ ਨਾਲ ਰਹਿ ਚੁੱਕੀ ਆ, ਉਹ ਲਿਖਿਆ ਪਿਆ।
ਅੱਛਾ।
ਉਹਨਾਂ ਨੇ ਕਹਿਤਾ ਸੀ।
ਅੱਛਾ, ਦੁਬਾਰਾ ਨਹੀਂ ਅਪਲਾਈ ਕਰ ਸਕਦੇ ਹੁਣ ਤੁਸੀਂ?
ਉਹ ਆਂਦੇ ਸੀ ਦੁਬਾਰਾ ਨਹੀਂ, ਅਸੀਂ ਵੀ ਜਦੋਂ ਹੁਣ ਬਦਲ ਕੇ ਗ੍ਰਾਮ ਸੇਵਕ ਆਊਗਾ ਤੇ ਉਦੋਂ ਪਤਾ ਲੱਗੂਗਾ ਵੀ ਆਪਣਾ ਪਿੰਡ ਗ੍ਰਾਮ ਸੇਵਕ ਲੈ ਨਹੀਂ ਰਿਹਾ ਕੋਈ ਵੀ।
ਅੱਛਾ ਅੱਛਾ, ਇੱਥੇ ਗ੍ਰਾਮ ਸੇਵਕ ਹੈ ਨਹੀਂ ਹੁਣ ਕੋਈ?
ਨਹੀਂ ਜੀ, ਕੋਈ ਵੀ ਨਹੀਂ ਸਾਡੇ ਗ੍ਰਾਮ ਸੇਵਕ ਇਹਦੇ ਵਿੱਚ।
ਵੀ ਆਹਾਂ ਦੇ ਤੁਹਾਡੇ ਪਿੰਡ ਦੇ ਵਿੱਚ ਐਂ ਧਰਨੇ ਲਾ ਲੈਂਦੇ ਆ, ਤੁਹਾਡਾ ਪਿੰਡ ਸ਼ਿਕਾਇਤਾਂ ਕਰਦਾ ਤੇ ਗ੍ਰਾਮ ਸੇਵਕ ਕੋਈ ਵੀ ਸਾਡੇ ਪਿੰਡ ਨਹੀਂ ਖੜ ਰਿਹਾ।
ਹਾਂ। ਜੀ। ਅੱਛਾ ਬੀਬੀ, ਬਿਜਲੀ ਦਾ ਬਿੱਲ ਆਉਂਦਾ ਹੈਗਾ ਤੁਹਾਨੂੰ ਜਾਂ ਨਹੀਂ ਆਉਂਦਾ ਹੈਗਾ?
ਬਿਜਲੀ ਦਾ ਬਿੱਲ ਹੁਣ ਜੇ ਨਹੀਂ ਆਇਆ ਹਜੇ, ਅਸੀਂ ਪੜਤਾਲ ਵੀ ਨਹੀਂ ਕੀਤੀ ਵੀ ਸਾਡੇ ਚਿੱਪ ਵਾਲਾ ਮੀਟਰ ਲੱਗ ਚੁੱਕਿਆ ਵੀ ਤੁਹਾਨੂੰ ਇਸੇ ਤੇ ਮੈਸੇਜ ਆਊਗਾ।
ਹਾਂ।
ਅਸੀਂ ਅਨਪੜ੍ਹ ਹੈਗੇ ਹਾਂ, ਸਾਨੂੰ ਕੋਈ ਮੈਸੇਜ ਦਾ ਨਹੀਂ ਪਤਾ ਲੱਗਦਾ ਗਾ ਵੀ ਆਉਂਦਾ ਕਿ ਨਹੀਂ।
ਜੀ। ਅੱਛਾ ਬੀਬੀ, ਇਹ ਦੱਸਿਓ ਕਿ ਕੋਈ ਲੋਨ ਵਗੈਰਾ ਤਾਂ ਨਹੀਂ ਚੱਕਿਆ ਹੋਇਆ ਤੁਸੀਂ?
ਲੋਨ ਮੇਰੇ ਘਰ ਵਾਲੇ ਦੇ ਨਾਂ 'ਤੇ ਚੱਕਿਆ ਸੀ ਵੀਰ ਜੀ ਅਸੀਂ।
ਹਾਂ।
1.5 ਲੱਖ ਰੁਪਈਆ ਲੋਨ ਚੱਕ ਲਿਆ ਸੀ ਅਸੀਂ ਜਦੋਂ ਡਾਊਨ ਜੇ ਬਾਹਲਾ ਹੋ ਗਿਆ ਸੀਗਾ ਤੇ ਉਹਦੀ 2000 ਰੁਪਈਆ ਮੈਂ ਕਿਸ਼ਤ ਭਰੀ ਜਾਂਦੀ, ਬੈਂਕ ਦੀ ਚੱਕੀ ਹੋਵੇ ਲੋਨ ਅਸੀਂ।
ਹਾਂ। ਹਾਂ। ਅੱਛਾ।
ਬਸ ਆਹੀ ਲੋਨ ਲਿਆ ਵਿਆ ਸੀ।
ਠੀਕ ਹੈ। ਕਿਸ਼ਤ ਦਾ ਹੋ ਜਾਂਦਾ ਹੈਗਾ, ਕਰ ਲੈਂਦੇ ਹੋ ਐਡਜਸਟਮੈਂਟ? ਕੀ ਕੰਮ ਧੰਦਾ ਕੀ ਕਰਦੇ ਹੋ ਤੁਸੀਂ?
ਮੈਂ ਆਹ ਪਸ਼ੂ ਬਸ ਇੱਕ ਮੱਝ ਆ, ਦੁੱਧ ਪਾ ਲਈਦਾ ਤੇ ਉਹ ਪਾ ਕੇ ਤੇ ਕਿਸ਼ਤ ਵਿੱਚੋਂ ਕੱਢਣੀ ਪੈਂਦੀ ਜ਼ਰੂਰੀ ਸਾਨੂੰ।
ਅੱਛਾ।
ਵੀ ਘਰੇ ਆਪਦਾ ਭਾਵੇਂ ਮਿਰਚ ਨਾ ਖਾਜੇ ਤੇ ਭਾਵੇਂ ਜਿਹੜੇ ਚਾਰ ਨਾ ਖਾਜੇ, ਪਰ ਅਸੀਂ ਕਿਸ਼ਤ ਭਰਦੇ ਹੀ ਭਰਦੇ ਹਾਂ।
ਜੀ।
ਵੀ ਜ਼ਰੂਰੀ ਅਗਲੇ ਬੇਇੱਜ਼ਤੀ ਕਰਨਗੇ, ਅਗਲਾ ਆਖਦਾ ਤੁਹਾਨੂੰ 1.5 ਲੱਖ ਰੁਪਈਆ ਦਿੱਤਾ।
ਹਾਂ।
ਤੇ ਇਹ ਤਾਂ ਸਾਨੂੰ ਹੁਣ ਤਰਲਾ ਪਾ ਕੇ ਕੱਢਣਾ ਹੀ ਪੈਂਦਾ ਫਿਰ।
ਅੱਛਾ। ਅੱਛਾ, ਬੱਚੇ ਸਾਥ ਦੇ ਰਹੇ ਹੈਗੇ ਤੁਹਾਡਾ?
ਬੱਚੇ ਹੁਣ ਤਾਂ ਵਿਚਾਰੇ ਸਾਥ ਹੀ ਆ ਨਾਲ, ਜਦੋਂ ਉਹਨਾਂ ਨੂੰ ਪਤਾ ਵੀ ਸਾਡਾ ਮਾਂ ਪਿਓ, ਮੇਰਾ ਪਿਓ ਮਰ ਕੇ ਬਚਿਆ ਵਿਆ।
ਹਾਂ।
ਤੇ ਮੇਰੇ ਆਹ ਸੀ ਤਰੰਗ ਦਾ ਚੱਕਰ ਜਿਹਾ ਸੀਗਾ ਤੇ ਹੁਣ ਜਵਾਕ ਵਿਚਾਰੇ ਸਾਥ ਦਿੰਦੇ ਆ ਵੀ ਇੰਨਾ ਇੰਨਾ ਲੱਗ ਜਾਣਾ, 3-3 ਲੱਖ, 4-4। ਹੁਣ ਬੱਚੇ ਵੀ ਕਿੰਨਾ ਕੁ ਆਪਣਾ ਕੰਮ ਚੱਲਦਾ, ਕੰਮ ਤਾਂ ਸਾਰੇ ਠੱਪ ਪਏ ਆ।
ਹਾਂ।
ਜਵਾਕ ਪੜ੍ਹੇ ਆ ਵਿਚਾਰੇ, ਕੋਈ ਨੌਕਰੀ ਨਹੀਂ ਜਿਹੜੀ ਲੱਗ ਗਈ ਹੋਣੀ ਆ ਤੇ ਜਿਹੜੀ ਆਪਾਂ ਨੂੰ ਤਨਖਾਹ ਦੀ ਆਸ ਆ।
ਜੀ। ਹਾਂ।
ਬਸ ਆਈਂ ਆ, ਜਾਂ ਪੈਲਸਾਂ 'ਚ ਕੰਮ ਕਰਦੇ ਆ ਤੇ ਜਾਂ ਜੱਟ ਦੀ ਦਿਹਾੜੀ ਦੱਪਾ ਕਰਦੇ ਆ।
ਅੱਛਾ, ਤੁਹਾਡੇ ਨਰੇਗਾ ਦਾ ਚੱਲਦਾ ਹੈਗਾ ਕੰਮ ਪ੍ਰੋਪਰ?
ਨਹੀਂ ਜੀ,
100 ਦਿਨ ਦੀ ਗਾਰੰਟੀ ਹੁੰਦੀ ਹੈ?
ਸਾਡੇ ਤਾਂ ਸਾਰੇ ਵੀਰ ਜੀ 6 ਦਿਨ ਹੀ ਚੱਲੇ ਆ।
ਹਾਂ।
6 ਦਿਨ ਹੀ ਆ ਕੰਮ ਦੇ, ਬਸ 6 ਦਿਨਾਂ ਤੋਂ ਹੁਣ ਚੁੱਪ ਚਾਂਦ ਬਸ ਬੈਠੇ ਆ, ਕੋਈ ਕੰਮ ਨਹੀਂ ਹੁਣ ਮਿਲਿਆ।
ਹਾਂ।
ਅੱਗੇ ਨਰੇਗਾ ਨਾਲ ਵੀ ਅਸੀਂ ਵਾਧੂ ਟਾਈਮ ਪਾਸ ਕਰ ਲਈਦਾ ਸੀ।
ਹਾਂ।
ਕੋਈ ਸਾਡੇ ਆਲੂ ਉਲੂ ਦਾ ਕੰਮ ਨਹੀਂ, ਕਾਸੇ ਦਾ ਸਾਡੇ ਕੰਮ ਠੱਪ ਪਏ ਆ।
ਜੀ।
ਕੋਈ ਕੰਮ ਨਹੀਂ ਸਾਡੇ।
ਧੰਨਵਾਦ।